ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰ ਭਰਾ ਜਿੰਨੇ ਵੀ ਆਪਣੇ ਵੀਡੀਓ ਦੇਖਦੇ ਆ। ਬਾਕੀ ਆੜੀ ਕੈਮਰੇ ਦੇ ਸਾਹਮਣੇ ਗਾਂ ਆ, ਕਲਾਨੌਰ ਦੇ ਵਿੱਚ ਪਹੁੰਚੇ ਆ। ਰਿਪੀਟਰ ਹੀ ਕੋਈ 5-6 ਵਾਰੀ ਤੋਂ, ਇਹ ਵੀ ਮਤਲਬ ਸਾਲ ਤੋਂ ਰਿਪੀਟਰ ਚੱਲਣ ਡਈ, ਕਹਿਣ ਦਾ ਮਤਲਬ। ਤੇ ਆਪਣੇ ਤੋਂ ਪਹਿਲਾਂ ਰਿਪੀਟਰ ਹੀ ਵੀਰ ਨੇ ਕਾਫੀ ਟੀਕੇ ਟੂਕੇ ਕਰਾਏ ਸੀ। ਤੇ ਚਲੋ ਫਿਰ ਆਪਣਾ ਕਨੈਕਟ ਹੋਇਆ ਤੇ ਦਵਾਈ ਕੀਤੀ ਇਹਨੂੰ ਇੱਕ ਦਿਨ ਤੇ ਟੀਕੇ ਕੀਤੇ ਤੇ ਅੱਜ ਆਪਾਂ ਚੈੱਕ ਪਾਸ ਕੀਤੀ ਆ। ਤੇ ਬਾਕੀ ਇਹ ਆ ਕਿ ਭਰਾ ਨੂੰ ਆਪਾਂ ਕੈਮਰੇ ਦੇ ਵਿੱਚ ਨਹੀਂ ਲਿਆਉਣਾ, ਕਿਉਂਕਿ ਕਈ ਵਾਰੀ ਹਰੇਕ ਦਾ ਆਪਣਾ ਆਪਣਾ ਹੁੰਦਾ, ਕਈ ਨਹੀਂ ਹੈ ਨਾ ਕੈਮਰੇ ਸਾਹਮਣੇ ਆਉਣਾ ਚਾਹੁੰਦੇ, ਪਰ ਆਪਾਂ ਆਵਾਜ਼ ਜ਼ਰੂਰ ਰਿਕਾਰਡਿੰਗ ਕਰਾਂਗੇ ਗੱਲਬਾਤ ਕਰਦਿਆਂ ਦੀ, ਤੇ ਸਿਰ ਮੱਥੇ ਕਰਿਓ ਜੋ ਵੀ ਆ। ਤੇ ਤਾਂ ਹੀ ਆਪਾਂ ਕੈਮਰਾ ਥੋੜ੍ਹਾ ਗਾਈਂ 'ਤੇ ਰੱਖਿਆ। ਤੇ ਇੱਥੇ ਕੁ ਜੇ ਆ ਜਾਓ ਵੀਰ ਜੀ ਮਾੜਾ ਜਿਹਾ। ਹਾਂਜੀ, ਇਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਦੱਸਿਓ ਕਿੰਨੇ ਚਿਰ ਤੋਂ ਰਿਪੀਟਰ ਸੀ, ਮਾੜੀ ਜੀ ਦੱਸ ਦਿਓ।
ਇਹ ਸਾਲ ਤੋਂ ਰਿਪੀਟਰ ਜੀ।
ਸਾਲ ਤੋਂ ਰਿਪੀਟਰ ਜੀ?
ਹਾਂਜੀ, ਹਾਂਜੀ। ਤੇ ਮਤਲਬ ਚਾਰ ਪੰਜ ਵਾਰੀ ਬਣੀ ਸੀ, ਪਰ ਨਹੀਂ ਬਣੀ। ਫਿਰ ਤੁਸੀਂ ਦਵਾਈ ਤਾਂ ਰੱਖੀ ਆ।
ਸਹੀ ਹੈ, ਸਹੀ ਹੈ।
ਹਾਂਜੀ, ਤੇ ਡਬਲ ਟੀਕੇ ਲਾਏ ਆ ਮਹੀਨੇ ਬਾਅਦ।
ਠੀਕ ਹੈ, ਠੀਕ ਹੈ।
ਤੇ ਬਣ ਗਈ ਆ ਹੁਣ।
ਤੇ ਹੁਣ ਕਿੱਦਾਂ, ਅੱਜ ਓਕੇ ਹੋ ਗਿਆ ਕੰਮ?
ਹਾਂਜੀ, ਹਾਂਜੀ, 40 ਦਿਨਾਂ ਤੋਂ ਪਾ ਰਿਹਾ ਅੱਜ।
ਚਲੋ ਠੀਕ ਹੈ। ਬਾਕੀ ਕਿਵੇਂ ਲੱਗਾ ਕੰਮ ਕਾਰ ਢਿੱਲੋਂ ਸਾਹਿਬ ਦਾ?
ਚੈੱਕ ਪਾਸ ਹੋ ਗਈ। ਵਧੀਆ, ਵਧੀਆ, ਬਹੁਤ ਵਧੀਆ।
ਵਧੀਆ ਵਾ?
ਹਾਂਜੀ।
ਕਿਉਂਕਿ ਜੇ ਨਾ ਬਣਾਉਂਦੇ, ਫਿਰ ਇਦਾਂ ਕੰਮ ਚੱਲਦਾ ਰਹਿੰਦਾ, ਉਹ ਵੀ ਗੱਲ ਸਹੀ ਨਹੀਂ ਹੈ ਨਾ।
ਹਾਂਜੀ। ਹਾਂਜੀ, ਹਾਂਜੀ।
ਤੇ ਇਦਾਂ ਹੀ ਆ। ਬਾਕੀ ਆਪਾਂ ਬਹੁਤੀ ਲੰਮੀ ਨਹੀਂ ਗੱਲ ਕਰਨੀ, ਜਿੰਨੀ ਵੀ ਭਰਾ ਸਾਡਾ, ਆਪਾਂ ਆਵਾਜ਼ ਇੱਕ ਰਿਕਾਰਡ ਕਰ ਰਹੇ ਹਾਂ, ਕਿਉਂਕਿ ਚਲੋ ਆਪਾਂ ਕੈਮਰੇ ਦੇ ਅੱਗੇ ਸਿਰਫ ਗਾਂ ਨੂੰ ਲਿਆਂਦਾ ਹਨਾ।
ਹਾਂਜੀ, ਹਾਂਜੀ।
ਤੇ ਬਾਕੀ ਓਕੇ ਆ ਕੰਮ ਕਾਰ, ਇਹੋ ਕਹਿਣਾ ਕਿ ਵਧੀਆ ਸੀ ਜੋ ਵੀ, ਕਿਉਂਕਿ ਪੰਜ ਛੇ ਵਾਰੀ ਬਣੀ ਸੀ।
ਹਾਂਜੀ, ਹਾਂਜੀ।
ਤੇ ਹੁਣ ਆਪਾਂ
ਹਾਂਜੀ, ਤੁਹਾਡੇ ਮਤਲਬ ਸੀਮਨ ਲਾਉਣ ਨਾਲ ਪਹਿਲੀ ਵਾਰੀ ਬਣ ਗਈ ਤੁਹਾਡੇ।
ਅੱਛਾ, ਪਹਿਲੀ ਵਾਰੀ ਗੱਬਣ ਹੋ ਗਈ ਹੈ ਨਾ?
ਸੀਮਨ ਵੀ ਵਧੀਆ ਲੱਗਾ, ਹਾਂਜੀ।
ਤੇ ਪਿੰਡ ਜ਼ਰੂਰ ਆਪਣਾ ਦੱਸ ਦਿਓ, ਕਲਾਨੌਰ ਆ?
ਕਲਾਨੌਰ IT ਲਾਗੇ ਡੇਰੇ, ਹਾਂਜੀ।
ਅੱਛਾ, ਡੇਰੇ ਆਪਣੇ।
ਲਾਗੇ ਪਹਿਲਾਂ ਹੀ ਬਣੇ ਨਾ ਡੰਗਰ ਸਾਡੇ।
ਅੱਛਾ, ਅੱਛਾ। ਤੇ ਪਤਾ ਕਿੱਦਾਂ ਆਪਣਾ ਲੱਗਾ ਸੀ, ਕਿੱਦਾਂ ਪਹਿਲਾਂ ਤੋਂ ਪਤਾ ਕਿੱਦਾਂ ਸੀ ਆਪਣਾ?
ਉਹ ਚਾਚਾ ਜੀ ਸਾਨੂੰ ਸੱਦਦੇ ਰਹੇ ਨਾ, ਉਹਨਾਂ ਦੀ ਮੱਝ ਸੀ।
ਉਹਨਾਂ ਦੀ ਮੱਝ ਵੀ ਖਰਾਬ ਉਹ ਵੀ ਬਣੀ ਸੀ, ਹਨਾ?
1.5 ਸਾਲ ਤੋਂ ਰਿਪੀਟਰ ਸੀ ਉਹ ਵੀ। ਹਾਂਜੀ, ਹਾਂਜੀ।
ਚੱਲ ਅੱਜ ਖੁਸ਼ੀ ਹੋਈ ਭਰਾ ਨੂੰ ਪੂਰੀ ਫਿਰ।
ਹਾਂਜੀ, ਹਾਂਜੀ, ਫੁੱਲ ਫੁੱਲ।
ਚਲੋ ਠੀਕ ਹੈ, ਭਰਾ ਦਾ ਬਹੁਤ ਬਹੁਤ ਧੰਨਵਾਦ ਜਿੰਨੀ ਕੁ ਵੀ ਗੱਲ ਕੀਤੀ ਆ।
ਹਾਂਜੀ।
ਬਾਕੀ ਚੱਲ ਮੈਂ ਆਪਣਾ ਆਪ ਤੇ ਦਰਸ਼ਨ ਕਰਾ ਦਈਏ ਸਾਰਿਆਂ ਨੂੰ।
ਹਾਂਜੀ।
ਬਾਕੀ ਇਦਾਂ ਕਿ ਇਹ ਹੀ ਗਾਈਂ ਤੇ ਭਰਾ ਨੂੰ ਮੈਂ ਕੈਮਰੇ ਅੱਗੇ ਨਹੀਂ ਲਿਆਉਣਾ, ਕਿਉਂਕਿ ਹਰੇਕ ਦੀ ਆਪਣੀ ਮਰਜ਼ੀ ਹੁੰਦੀ ਆ, ਆਪਾਂ ਕਿਸੇ ਦੇ ਮਰਜ਼ੀ ਦੇ ਖਿਲਾਫ ਨਹੀਂ ਚੱਲਦੇ। ਬਾਕੀ ਵੀਰ ਨੇ ਆਪਣੇ ਨੇ ਰਿਕਾਰਡਿੰਗ ਕੀਤੀ ਆ, ਜਿੰਨੀ ਵੀ ਕੀਤੀ ਆ, ਸਿਰ ਮੱਥੇ ਕਰਿਓ। ਤੇ ਸਾਲ ਤੋਂ ਰਿਪੀਟਰ ਹੀ, ਪੰਜ ਛੇ ਵਾਰੀ ਮਤਲਬ ਲੱਗੇ ਹੀ ਸੀਮਨ ਸੂਮਨ ਪਹਿਲਾਂ, ਤੇ ਓਕੇ ਆ ਕੰਮ ਅੱਜ, ਤੇ ਚੈੱਕ ਪਾਸ ਕਰਤੀ ਆਪਾਂ। ਠੀਕ ਹੈ ਨਾ ਵੀਰ?
ਹਾਂਜੀ, ਹਾਂਜੀ।
ਓਕੇ ਆ ਨਾ ਕੰਮ ਢਿੱਲੋਂ ਸਾਹਿਬ ਦਾ?
Okay, okay.
ਤੇ ਬਾਕੀ ਮੇਰੇ ਭਰਾ ਜਰੂਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਅੜੇ ਕੰਮ ਆ ਅੜੇ ਜਿਹੜੇ ਨਿਕਲਦੇ ਨੇ। ਤੇ ਜ਼ਿਲ੍ਹਾ ਗੁਰਦਾਸਪੁਰ ਤੇ ਕਲਾਨੌਰ।
ਹਾਂਜੀ।
ਤੇ ਵੀਡੀਓ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਮੇਰੇ ਭਰਾ, ਚੰਗੀ ਲੱਗਦੀ ਤੇ। ਓਕੇ ਜੀ, ਧੰਨਵਾਦ।